ਸੱਪ ਦਾ ਨਾਂ ਸੁਣਦਿਆਂ ਹੀ ਆਮ ਵਿਅਕਤੀ ਦਾ ਉਪਰਲਾ ਸਾਹ ਉੱਪਰ ਅਤੇ ਹੇਠਲਾ ਸਾਹ ਹੇਠਾਂ ਰਹਿ ਜਾਂਦਾ ਹੈ। ਪਿਛਲੇ ਸਮੇਂ ਇੰਡੀਅਨ ਐਕਸਪ੍ਰੈਸ ਵੱਲੋਂ ਦਿੱਤੇ ਗਏ ਅੰਕੜਿਆਂ ਤੇ ਝਾਤੀ ਮਾਰੀਏ ਤਾਂ ਇਹ ਕਾਫੀ ਡਰਾਵਣੇ ਹਨ। ਇਹਨਾਂ ਅੰਕੜਿਆਂ ਮੁਤਾਬਕ ਦੁਨੀਆ ਭਰ ਵਿੱਚ ਸੱਪ ਦੇ ਡੰਗ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚੋਂ ਅੱਸੀ ਫੀਸਦੀ ਮੌਤਾਂ ਇਕੱਲੇ ਭਾਰਤ ਵਿੱਚ ਹੀ ਹੁੰਦੀਆਂ ਹਨ। ਇਹਨਾਂ ਅੰਕੜਿਆਂ ਮੁਤਾਬਕ ਹਰ ਸਾਲ ਕਰੀਬ ਚੌਂਹਠ ਹਜ਼ਾਰ ਲੋਕ ਸੱਪ ਦੇ ਲੜਨ ਨਾਲ ਮਾਰੇ ਜਾਂਦੇ ਹਨ। ਸਿਹਤ ਮਾਹਰਾਂ ਦੀ ਮੰਨੀਏ ਤਾਂ ਇਹਨਾਂ ਵਿੱਚੋਂ ਜ਼ਿਆਦਾਤਰ ਮੌਤਾਂ ਸੱਪ ਦੇ ਜ਼ਹਿਰ ਨਾਲ ਨਹੀਂ ਹੁੰਦੀਆਂ, ਬਲਕਿ ਬੇਹੱਦ ਡਰ ਅਤੇ ਸਹਿਮ ਕਾਰਨ ਮਰੀਜ਼ ਨੂੰ ਮੌਕੇ ਤੇ ਹਾਰਟ ਅਟੈਕ ਹੋ ਜਾਂਦਾ ਹੈ। ਇੰਟਰਨੈਟ ਉੱਤੇ ਉਪਲਬਧ ਅੰਕੜਿਆਂ ਤੇ ਝਾਤੀ ਮਾਰੀਏ ਤਾਂ ਦੁਨੀਆ ਭਰ ਵਿੱਚ ਸੱਪਾਂ ਦੀਆਂ ਕਰੀਬ ਪੱਚੀ ਸੌ ਕਿਸਮਾਂ ਮੌਜੂਦ ਹਨ। ਇਹਨਾਂ ਵਿੱਚੋਂ ਕੁਝ ਕੁ ਕਿਸਮਾਂ ਦੇ ਸੱਪ ਜ਼ਹਿਰੀਲੇ ਹੁੰਦੇ ਹਨ ਅਤੇ ਜ਼ਿਆਦਾਤਰ ਕਿਸਮਾਂ ਘੱਟ ਜ਼ਹਿਰੀਲੀਆਂ ਹੀ ਹੁੰਦੀਆਂ ਹਨ। ਗੱਲ ਸਿਰਫ ਭਾਰਤ ਦੀ ਕਰੀਏ ਤਾਂ ਸਾਡੇ ਦੇਸ਼ ਵਿੱਚ ਵੀ ਦੋ ਸੌ ਤੋਂ ਵਧੇਰੇ ਕਿਸਮਾਂ ਦੇ ਸੱਪ ਮੌਜੂਦ ਹਨ। ਇਹਨਾਂ ਵਿੱਚੋਂ ਸੱਪਾਂ ਦੀਆਂ ਤਿੰਨ ਕਿਸਮਾਂ ਬੇਹੱਦ ਜ਼ਹਿਰੀਲੀਆਂ ਹੁੰਦੀਆਂ ਹਨ। ਇਹ ਸੱਪ ਹਨ ਫਨੀਅਰ, ਕੋਬਰਾ ਅਤੇ ਕੈਰੇਟ। ਸੱਚਾਈ ਇਹ ਹੈ ਕਿ ਇਹਨਾਂ ਸੱਪਾਂ ਦੇ ਡੰਗਣ ਨਾਲ ਵੀ ਮਰੀਜ਼ ਦੀ ਤੁਰੰਤ ਮੌਕੇ ਤੇ ਮੌਤ ਨਹੀਂ ਹੁੰਦੀ, ਬਲਕਿ ਜੇਕਰ ਮਰੀਜ਼ ਨੂੰ ਸਹੀ ਸਮੇਂ ਤੇ ਹਸਪਤਾਲ ਨਾ ਪਹੁੰਚਾਇਆ ਜਾਵੇ ਤਾਂ ਉਸ ਦੀ ਮੌਤ ਹੋ ਸਕਦੀ ਹੈ। ਸਿਹਤ ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਵਿਅਕਤੀ ਦੇ ਸੱਪ ਲੜ ਜਾਵੇ ਤਾਂ ਸਾਨੂੰ ਇਹ ਸਾਵਧਾਨੀਆਂ ਜ਼ਰੂਰ ਵਰਤਣੀਆਂ ਚਾਹੀਦੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਡੰਗ ਵਾਲੀ ਥਾਂ ਨੂੰ ਕਦੇ ਵੀ ਧੋਵੋ ਨਾ, ਅੰਗ ਵਿੱਚੋਂ ਜ਼ਹਿਰ ਚੂਸਣ ਦੀ ਕੋਸ਼ਿਸ਼ ਨਾ ਕਰੋ, ਜ਼ਖਮ ਵਿੱਚੋਂ ਖੂਨ ਬਾਹਰ ਨਾ ਕੱਢੋ, ਸੱਪ ਲੜੀ ਵਾਲੀ ਥਾਂ ਤੇ ਜੜੀ ਬੂਟੀਆਂ ਜਾਂ ਕੋਈ ਹੋਰ ਬਰਫ਼ ਵਗੈਰਾ ਨਾ ਮਲੋ। ਉਹਨਾਂ ਦਾ ਕਹਿਣਾ ਹੈ ਕਿ ਵਿਅਕਤੀ ਨੂੰ ਉਦੋਂ ਤੱਕ ਨਾ ਹਿਲਾਓ ਜਦੋਂ ਤੱਕ ਬਹੁਤ ਵੱਡਾ ਖਤਰਾ ਮਹਿਸੂਸ ਨਾ ਹੋਵੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਵੀ ਸੱਪ ਵਿਅਕਤੀ ਦੇ ਲੜਿਆ ਹੈ ਉਸ ਨੂੰ ਫੜਨ ਅਤੇ ਪਛਾਣਨ ਦੀ ਕੋਸ਼ਿਸ਼ ਕਰੋ। ਜਿਸ ਅੰਗ ਉੱਪਰ ਡੰਗ ਵੱਜਾ ਹੋਵੇ ਉਸ ਨੂੰ ਹਿਲਾਉਣ ਦੀ ਕੋਸ਼ਿਸ਼ ਨਾ ਕਰੋ। ਜਿਸ ਵੀ ਅੰਗ ਉੱਤੇ ਸੱਪ ਲੜਿਆ ਹੋਵੇ ਉਸ ਉੱਤੋਂ ਜਿਵੇਂ ਕੜਾ, ਚੂੜੀਆਂ, ਘੜੀ, ਬ੍ਰੈਸਲੇਟ, ਜਰਾਬਾਂ ਆਦਿ ਲਾਹ ਦਿਓ। ਉਹਨਾਂ ਦਾ ਕਹਿਣਾ ਹੈ ਕਿ ਵਿਅਕਤੀ ਨੂੰ ਖਾਣ ਪੀਣ ਵਾਸਤੇ ਕੁਝ ਨਾ ਦਿਓ, ਇਸ ਨਾਲ ਜ਼ਹਿਰ ਬੜੀ ਜਲਦੀ ਫੈਲਦਾ ਹੈ। ਇਸ ਦੇ ਨਾਲ ਨਾਲ ਹੌਸਲਾ ਬਣਾਈ ਰੱਖੋ ਅਤੇ ਮਰੀਜ਼ ਨੂੰ ਵੀ ਹੌਸਲਾ ਦੇਵੋ। ਮਰੀਜ਼ ਦੇ ਨੇੜੇ ਭੈ, ਸਹਿਮ ਅਤੇ ਡਰ ਭਰੀਆਂ ਗੱਲਾਂ ਨਾ ਕਰੋ। ਸੱਪ ਦੇ ਲੜਨ ਤੋਂ ਬਾਅਦ ਕਿਸੇ ਵੀ ਮਰੀਜ਼ ਦੇ ਵਿੱਚ ਜੋ ਲੱਛਣ ਦਿਖਾਈ ਦਿੰਦੇ ਹਨ, ਸਿਹਤ ਮਾਹਰਾਂ ਵੱਲੋਂ ਉਹਨਾਂ ਨੂੰ ਇਸ ਤਰ੍ਹਾਂ ਅੰਕਿਤ ਕੀਤਾ ਗਿਆ ਹੈ। ਸੱਪ ਦੇ ਡੰਗ ਵਾਲੀ ਥਾਂ ਦਾ ਲਾਲ ਹੋਣਾ, ਡੰਗ ਵਾਲੀ ਥਾਂ ਤੇ ਦਰਦ ਜਾਂ ਸੋਜ ਹੋ ਜਾਣਾ, ਜ਼ਖਮ ਵਿੱਚੋਂ ਲਹੂ ਵਗਣਾ ਜਾਂ ਸਾੜ ਪੈਣਾ, ਮਰੀਜ਼ ਨੂੰ ਵਧੇਰੇ ਮੁੜਕਾ ਆਉਣਾ, ਮਰੀਜ਼ ਨੂੰ ਟੱਟੀਆਂ ਜਾਂ ਉਲਟੀਆਂ ਲੱਗ ਜਾਣਾ, ਮਰੀਜ਼ ਦੀ ਨਜ਼ਰ ਧੁੰਦਲੀ ਹੋ ਜਾਣਾ, ਹੱਥ ਪੈਰ ਸੌਂ ਜਾਣੇ, ਉਹਨਾਂ ਉੱਤੇ ਕੀੜੀਆਂ ਲੜਨੀਆਂ, ਮਰੀਜ਼ ਨੂੰ ਜ਼ਿਆਦਾ ਧਿਆ ਲੱਗਣਾ ਜਾਂ ਫਿਰ ਬੁਖਾਰ ਹੋ ਜਾਣਾ, ਮਰੀਜ਼ ਨੂੰ ਦੌਰੇ ਪੈਣਾ, ਦਿਲ ਦੀ ਧੜਕਣ ਦਾ ਅਚਾਨਕ ਤੇਜ਼ ਹੋ ਜਾਣਾ, ਦਿਲ ਘਬਰਾਉਣਾ ਜਾਂ ਬੇਹੋਸ਼ੀ ਹੋਣਾ, ਇਸ ਦੇ ਨਾਲ ਨਾਲ ਪੱਠਿਆਂ ਦੀ ਜਕੜਨ ਆਦਿ ਲੱਛਣ ਵੀ ਹੋ ਸਕਦੇ ਹਨ। ਸਿਹਤ ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਇਹ ਸਭ ਲੱਛਣ ਮਰੀਜ਼ ਵਿੱਚ ਦਿਖਾਈ ਦਿੰਦੇ ਹਨ ਤਾਂ ਟੂਣੇ ਟੋਟਕਿਆਂ ਵਿੱਚ ਸਮਾਂ ਬਰਬਾਦ ਕਰਨ ਦੀ ਬਜਾਏ ਮਰੀਜ਼ ਨੂੰ ਜਲਦੀ ਤੋਂ ਜਲਦੀ ਨੇੜਲੇ ਹਸਪਤਾਲ ਵਿੱਚ ਲੈ ਜਾਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਬੇਹੱਦ ਜ਼ਰੂਰੀ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ ਅਤੇ ਸੱਪ ਦਾ ਸ਼ਿਕਾਰ ਹੋਏ ਵਿਅਕਤੀਆਂ ਦੀ ਜਾਨ ਬਚ ਸਕੇ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਵੀ ਜ਼ਰੂਰ ਆਪਣੀ ਰਾਏ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਨਾਲ ਸਬਸਕ੍ਰਾਈਬ ਵੀ ਕਰ ਲਵੋ। ਅੰਤ ਵਿੱਚ ਤੁਹਾਡੀ ਇੱਕ ਜੋਗੀ ਨਾਲ ਮੁਲਾਕਾਤ ਕਰਵਾਉਂਦੇ ਹਾਂ, ਜਿਸ ਨੂੰ ਤੁਸੀਂ ਸਕਰੀਨ ਤੇ ਦੇਖ ਰਹੇ ਸੀ। ਤੋ ਆਓ ਜਾਣਦੇ ਹਾਂ ਇਹ ਜੋਗੀ ਜਦੋਂ ਇਹਨਾਂ ਦੇ ਸੱਪ ਲੜਦਾ ਹੈ ਤਾਂ ਇਹ ਸੱਪਾਂ ਦਾ ਇਲਾਜ ਕਿਵੇਂ ਕਰਦੇ ਹਨ ਔਰ ਸੱਪਾਂ ਬਾਰੇ ਇਹ ਕੀ ਕੁਝ ਜਾਣਦੇ ਹਨ। ਤੋ ਆਓ ਗੱਲਬਾਤ ਕਰਦੇ ਹਾਂ ਇਸ ਜੋਗੀ ਦੇ ਨਾਲ।
ਚਾਰ ਪੀਰ ਫਲਾ ਕੇ ਫਨ ਦਰਸ਼ਨ ਦੇ। ਨਾਗ ਦੇਵਤਾ ਆਸ ਮੁਰਾਦ ਪੂਰੀ ਕਰ ਸਭ ਪਰਿਵਾਰ ਦੀ। ਨਹੀਂ ਨਹੀਂ, ਸੁੱਖ ਮੰਗ, ਵਾਹਿਗੁਰੂ ਦਾ ਨਾਮ ਲੈ।
ਬਾਬਾ, ਇਹਨੂੰ ਠੰਡ ਲੱਗਦੀ ਹੈ, ਸੌਂ ਗਿਆ ਯਾਰ, ਬੜਾ ਠਾ ਇਹਨੂੰ।
ਹਾਂ ਹਾਂਜੀ, ਠੰਡ ਹੈ ਨਾ ਸਰਦਾਰਾ, ਨਾਲੇ ਕੁੰਜ ਤੇ ਆਇਆ ਦਾ ਹੈ।
ਹੂੰ ਹੈ, ਇਹਦੀ ਉਮਰ ਕਿੰਨੀ ਹੈ?
ਕੁੰਜ ਤੇ। ਉਮਰ ਦੀ ਬਹੁਤ ਹੈ।
ਕਿਹੜੀ ਨਸਲ ਕਿਹੜੀ ਹੈ ਇਹ?
ਫਨੀਅਰ।
ਫਨੀਅਰ?
ਹਾਂਜੀ।
ਫਨੀਅਰ ਪਿਓਰ ਕਿੱਥੋਂ ਦਾ ਇਹ?
ਹੂੰ
ਕਿੱਥੋਂ ਦਾ ਫਨੀਅਰ ਹੈ?
ਬਸ ਇੱਥੋਂ ਦੇ ਹੀ।
ਨਹੀਂ, ਕਿਹੜੇ ਟਿੱਬਿਆਂ 'ਚੋਂ ਫੜਿਆ, ਕਿੱਥੋਂ ਫੜਿਆ ਇਹ?
ਹਾਂ, ਬਸ ਆਪਣੇ ਏਰੀਏ ਚੋਂ ਇੱਥੋਂ।
ਇੱਥੋਂ ਕਿ ਬਾਹਰੋਂ ਲਿਆਂਦਾ?
ਨਹੀਂ ਨਹੀਂ, ਇੱਧਰੋਂ ਹੀ, ਪੰਜਾਬ।
ਹੂੰ ਫੁਕਾਰਾ ਮਾਰਦਾ ਨਹੀਂ ਇਹ?
ਠੰਡ ਬਹੁਤ ਹੈ ਨਾ।
ਹਾਂ,
ਹਾਂ, ਨਾਲੇ ਕੁੰਜ ਤੇ ਆਇਆ ਦਾ ਹੈ।
ਇਹ ਹੁਣ ਪਹਿਲਾਂ ਕਦੋਂ ਲਾਈ ਇਹਨੇ ਕੁੰਜ?
ਹੂੰ ਪਹਿਲਾਂ ਬਹੁਤ ਹੋ ਗਏ ਛੇ ਮਹੀਨੇ।
ਛੇ ਮਹੀਨੇ ਹੋ ਗਏ?
ਹੂੰ ਛੇ ਮਹੀਨਿਆਂ ਬਾਅਦ ਲਾਉਂਦਾ ਹੈ।
ਨਹੀਂ ਨਹੀਂ, ਅੱਛਾ, ਛੇ ਮਹੀਨੇ ਬਾਅਦ ਲਾਉਂਦਾ।
ਹੂੰ
ਥੋੜਾ ਕਰ ਖਾ ਛੇੜ ਖਾਂ ਨੂੰ।
ਉੱਠ ਓਏ ਬੱਬੂ ਮਾਨ,
ਇਹ ਹੈ
ਕੱਢ ਜੀਭ ਕਰ ਸੀਸ।
ਨਾਮ ਹੀ ਰੱਖਿਆ ਹੋਇਆ ਇਹਦਾ।
ਹੂੰ
ਅੱਛਾ,
ਹੂੰ ਬਸ।
ਠੀਕ ਆ।
ਇਹ ਤੈਨੂੰ ਕੁਛ ਨਹੀਂ ਕਹਿੰਦਾ ਇਹ?
ਨਹੀਂ, ਸਾਡਾ ਕਿਹੜਾ ਰਿਸ਼ਤੇਦਾਰ ਲੱਗਦਾ ਹੈ।
ਬਾਬਾ, ਕਿੰਨੀਆਂ ਪੀੜ੍ਹੀਆਂ ਹੋ ਗਈਆਂ ਸੱਪਾਂ ਦਾ?
ਸੱਪ ਸੀ ਚੋਰ ਚੁਗਲ ਕਿਸੇ ਦਾ ਮਿੱਤ ਨਹੀਂ ਹੁੰਦਾ ਬਾਪੂ। ਹਾਂਜੀ,
ਸੱਪ ਸ਼ੀਂਹ, ਬਾਬਾ ਕਹਿੰਦਾ ਚੋਰ ਚੁਗਲ, ਕਿਸੇ ਦਾ ਮਿੱਤ ਨਹੀਂ ਹੁੰਦਾ।
ਚੁਗਲ, ਹਾਂਜੀ, ਕਿਸੇ ਦਾ ਮਿੱਤ ਨਹੀਂ ਹੁੰਦਾ। ਸੱਪ ਨੂੰ ਚਾਹੇ ਚੁਲੀਆਂ ਦੁੱਧ ਪਿਆਈ ਜਾਈਏ ਤਾਂ ਵੀ ਡੰਗ ਮਾਰ ਦਿੰਦਾ, ਸਾਡੇ ਕੋਲ ਤਾਂ ਮਣਕਾ ਹੁੰਦਾ ਹੈ।
ਹੂੰ
ਵਾਹਿਗੁਰੂ ਨਾ ਕਰੇ ਡੰਗ ਦੇ ਉੱਤੇ ਮਣਕਾ ਲਾ ਦਿੱਤੇ, ਉਸੇ ਟਾਈਮ ਜ਼ਹਿਰ ਚੁੰਘ ਲੈਂਦਾ।
ਪਰ ਬਾਬਾ ਇਹ ਤਾਂ ਆਪਦੀ ਡਿਊਟੀ ਕਰਦਾ, ਇਹਦੇ ਜੋ ਕੁਦਰਤ ਨੇ ਇਹਨੂੰ ਦਿੱਤਾ ਉਹ ਆਪਦਾ ਆਪਦਾ ਕੰਮ ਕਰਦਾ ਇਹ।
ਹਾਂ ਹਾਂਜੀ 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 ਹਾਂਜੀ।
ਮਿੱਤ ਵਾਲੀ ਤਾਂ ਕੋਈ ਗੱਲ ਨਹੀਂ ਹਨਾ।
ਹੂੰ ਹੂੰ
ਹੂੰ ਇਹਨੂੰ ਦੀਦਾ ਤਾਂ ਨਹੀਂ ਹੁੰਦਾ ਬਾਬਾ?
ਚਲਾ ਗਿਆ ਸੌਦਾ ਦੇ ਨਾਲ
ਨਹੀਂ, ਘੱਟ
ਉਹ ਬਣਾਈ ਜਾਂਦੇ।
ਹੈ ਹਾਂ, ਇਹ ਹੈ।
ਜਦੋਂ ਕੁੰਜ ਤੇ ਆ ਜਾਂਦਾ ਨਾ, ਉਦੋਂ ਘੱਟ ਦਿਖਦਾ ਨਹੀਂ। ਹੂੰ
ਨਹੀਂ, ਉਦਾਂ ਵੀ ਦੀਦਾ ਨਹੀਂ ਇਹਨੂੰ, ਸੁਣਦਾ ਹੀ ਆ।
ਨਹੀਂ ਨਹੀਂ, ਦੀਦਾ ਬਹੁਤ ਇਹਨੂੰ।
ਹਾਂ, ਇਹ ਦੀਦਾ ਹੁੰਦਾ?
ਹਾਂਜੀ, ਬਹੁਤ ਨਿਗਾਹ ਤੇਜ਼ ਹੁੰਦੀ ਜੀ।
ਅੱਛਾ,
ਹਾਂ, ਬਸ ਵੀ ਇੱਧਰ।
ਚਲ ਠੀਕ।